ਤੁਸੀਂ ਜ਼ਿੰਮੇਵਾਰੀ ਚੁੱਕ ਲਓ, ਅਸੀਂ ਤਾਂ
ਹਾਂ, ਜੇ ਕੁਝ ਉਹੋ ਜਿਹਾ ਹੋ ਜਾਂਦਾ ਕੋਈ ਅਭੀ ਨਹੀਂ, ਕੋਈ ਅਭੀ ਵੀ ਹੋ ਜਾਂਦੀ ਆ।
ਜਦੋਂ ਅਗਲੇ ਗੱਲ ਪੁੱਠੀ ਕਰਨੀ ਤੇ ਲੜਾਂਗੇ, ਹੋਰ ਕੀ।
ਜਦੋਂ ਮੇਰੀ ਗੱਲ ਸੁਣੋ।
ਨਹੀਂ ਨਹੀਂ, ਅਗਲਾ ਪੁੱਠੀ ਗੱਲ ਕਰੂਗਾ ਅਸੀਂ।
ਤੁਸੀਂ ਇਹ ਕਹਿ ਰਹੇ ਹੋ ਵੀ ਜੇ ਸਾਡਾ ਅੰਦਰ ਏਜੰਟ ਬੈਠੂਗਾ ਤਾਂ ਲੜਾਈ ਹੋਊਗੀ, ਫਿਰ ਇਹਦਾ ਮਤਲਬ ਇਹ ਇਹਦਾ ਮਤਲਬ ਇਹ ਹੈ ਵੀ ਤੁਸੀਂ ਇਕੱਲੇ ਬਹਿਣਾ ਚਾਹੁੰਦੇ ਹੋ ਤੇ ਮਨਮਰਜ਼ੀ ਦਾ ਅੰਦਰ ਵੋਟਾਂ ਪਾਉਣੀਆਂ ਚਾਹੁੰਦੇ ਹੋ।
ਜਦੋਂ ਬੋਲੂਗਾ ਅਸੀਂ ਵੋਟਾਂ ਕਿ ਅਜੇ 35 40 ਵੋਟਾਂ ਪਈਆਂ ਤੇ 100 ਵੋਟ ਪੈਣੀ।
ਹਾਰ ਜਿੱਤ ਇੱਕ ਵੋਟ ਤੇ ਹੁੰਦੀ ਹੈ ਜੀ, ਇੱਕ ਤੇ ਵੀ ਹੋ ਸਕਦੀ ਹੈ।
ਮੈਂ ਮੈਂ ਕਹਿੰਦਾ ਜਿੰਨੀਆਂ ਮਰਜ਼ੀ ਹੋ ਜਾਣ, ਸਾਨੂੰ ਉਹਦੇ ਨਾਲ ਹਾਰ ਜਿੱਤ ਨਾਲ ਨਹੀਂ, ਸਾਨੂੰ ਦੱਸ ਨਾਲ ਹੈ।
ਲੜਾਈ ਤਾਂ ਹੋਊਗੀ, ਜਦੋਂ ਅਗਲਾ ਆਂਹਦਾ ਇਹਨੂੰ ਬਾਹਰ ਕੱਢ ਦੋ, ਲੜਾਈ ਕਿਉਂ ਨਾ ਹੋਊਗੀ?
ਤੁਹਾਨੂੰ ਕੋਈ ਨਹੀਂ ਬਾਹਰ ਕੱਢਦਾ, ਤੁਹਾਡਾ ਏਜੰਟ ਬੈਠਾ ਅੰਦਰ, ਤੁਹਾਡਾ ਪੋਲਿੰਗ ਏਜੰਟ ਅੰਦਰ ਬੈਠਾ, ਸਾਡੇ ਏਜੰਟ ਨੂੰ ਤੁਸੀਂ ਬਹਿਣ ਨਹੀਂ ਦੇ ਰਹੇ, ਉਲਟਾ ਕਹਿੰਦੇ ਲੜਾਈ ਹੋਊਗੀ।
ਤੁਸੀਂ ਇਹ ਏਜੰਟ ਨੂੰ
ਤੁਸੀਂ ਡਾਇਰੈਕਟਲੀ ਫਿਰ ਡਾਇਰੈਕਟ ਧਮਕੀ ਇਹੀ ਆ ਵੀ ਜੇ ਏਜੰਟ ਅਸੀਂ ਭਾਵਾਂਗੇ ਤਾਂ ਲੜਾਈ ਹੋਊਗੀ।
ਤੁਹਾਡਾ ਏਜੰਟ ਕਹਿ ਰਿਹਾ ਹੈ।
ਹੁੰਦਾ ਯਾਰ, ਕਿੱਥੇ ਆ ਬਾਹਰ? ਏਜੰਟ ਦਾ ਟਾਈਮ ਕਿੰਨੇ ਦਾ ਹੁੰਦਾ ਹੈ ਬਹਿਣ ਦਾ? ਕਿੰਨੇ ਦਾ ਟਾਈਮ ਹੁੰਦਾ ਏਜੰਟ ਦਾ?
ਸਾਨੂੰ ਇਹਦੇ ਬਾਰੇ ਪਤਾ ਇਸ ਤੇ ਗੱਲ ਵੇਖੋ,
7 ਵਜੇ ਆਉਣਾ ਹੁੰਦਾ, 11 ਵਜੇ ਆ ਕੇ
ਉਹਨੇ ਸਾਨੂੰ ਪੁੱਠਾ ਸਿੱਧਾ ਬੋਲਣਾ, ਸਾਡੀ ਮਕਾਲ ਹੋਣੀ।
ਸਾਡੀ ਮਕਾਲ
ਕਿੰਨੇ ਕਿੰਨੇ?
ਉਹ ਸਾਡੇ ਪਿੰਡ ਵਾਲੇ ਨੇ।
ਸਾਡੇ ਕੋਲੇ ਰਾਈਟ ਆ, ਸਾਡਾ ਪੋਲਿੰਗ ਏਜੰਟ ਖੜਾ ਇੱਥੇ, ਅਸੀਂ ਉਹਨੂੰ ਅੰਦਰ ਬਿਠਾਉਣਾ ਹੈ। ਸਟਾਫ ਤਿਆਰ ਬੈਠਾ ਬਿਠਾਉਣ ਲਈ, ਪਰ ਤੁਸੀਂ ਇਹ ਗੁਰਪ੍ਰੀਤ ਆ ਗੁਰਲਾਬ ਸਿੰਘ ਵੀ ਤੁਸੀਂ ਕੈਂਡੀਡੇਟ ਆ ਗਏ ਆ ਜਿਹੜੇ ਆਮ ਆਦਮੀ ਪਾਰਟੀ ਦੇ ਆ, ਏਜੰਟ ਤਾਂ ਆਪਾਂ ਅੰਦਰ ਬਿਠਾ ਸਕਦੇ ਆ।
8 ਵਜੇ, 8 ਵਜੇ।
ਸਵੇਰੇ ਕਿਉਂ ਨਹੀਂ ਪਾਇਆ?
8 ਵਜੇ ਕੈਂਡੀਡੇਟ ਜਿਹੜਾ ਏਜੰਟ ਬੈਠੂਗਾ, 8 ਵਜੇ ਅੰਦਰ ਆ ਕੇ ਵੋਟ ਪੋਲ ਕਰ ਜਾਂਦਾ।
ਜੇ ਲੇਟ ਹੋ ਗਏ ਯਾਰ ਬੰਦਾ
ਹਾਂਜੀ ਸਰ।
ਆਪਦੀ ਵਾਈਫ ਦੇ ਨਾਲ।
ਐਂਟਰ ਕਰਾ ਲਈਏ?
ਹਾਂ, ਉਹਨਾਂ ਨੇ ਉੱਪਰੋਂ ਅਥਾਰਟੀ ਲੈ ਲਈ ਜਦੋਂ ਮਿਲ ਗਈ।
ਠੀਕ ਆ, ਉੱਪਰੋਂ ਹੀ ਆ ਵੀਰੇ ਫੋਨ।
ਕੌਣ ਹੈ?
ਉਹ ਕਹਿੰਦੇ ਉੱਪਰੋਂ ਰਿਟਰਨਿੰਗ ਅਫਸਰ ਗੱਲ ਕਰ ਲਓ। ਅਮਨਪ੍ਰੀਤ ਇਹ ਮੁੰਡੇ ਨਾਲ ਗੱਲ ਕਰੀ ਸੀ, ਉਹ ਕਹਿੰਦਾ ਬਹਾ ਲਓ। ਉਹੀ ਮੁੰਡਾ ਜੇ ਪਹਿਲਾਂ ਗੱਲ ਕੀਤੀ ਸੀ ਤੁਹਾਡੇ ਨਾਲ ਹੀ ਕੀਤੀ ਸੀ ਤੇ ਮੇਰੇ ਨਾਲ ਬਾਈ।
ਪਹਿਲੋਂ ਜਿਹਨੇ ਗੱਲ ਕੀਤੀ।
ਆਰਓ ਆ, ਰਿਟਰਨਿੰਗ ਆਫੀਸਰ ਆ, ਪ੍ਰਸ਼ਾਸਨ ਦੇ ਲੈਵਲ ਤੇ ਫੋਨ ਆਇਆ ਹੈ ਉਹਨਾਂ ਤੋਂ, ਇਹਨਾਂ ਨੇ ਯੈਸ ਅੱਗੇ ਵੀ ਕਰਾਈ, ਦੁਬਾਰਾ ਫਿਰ ਉਹਦਾ ਕਾਲ ਆ ਗਈ ਹੈ।
ਜਿਹੜਾ ਹੁਣ ਐਂਟਰ ਕਰਦਾ ਪਿਆ ਉਹ ਲਿਖ ਕੇ ਦੇ ਦੇ। ਸਾਡੇ ਬਾਈ ਜੀ ਚਾਰ ਬੈਠੇ ਨੇ ਤੇ 7 ਵਜੇ ਦੇ ਬੈਠੇ ਹੋਏ ਆ।
ਤੁਸੀਂ ਜ਼ਿੰਮੇਵਾਰੀ ਚੁੱਕ ਲਓ, ਅਸੀਂ ਤਾਂ
ਹਾਂ, ਜੇ ਕੁਝ ਉਹੋ ਜਿਹਾ ਹੋ ਜਾਂਦਾ ਕੋਈ ਅਭੀ ਨਹੀਂ, ਕੋਈ ਅਭੀ ਵੀ ਹੋ ਜਾਂਦੀ ਆ।
ਜਦੋਂ ਅਗਲੇ ਗੱਲ ਪੁੱਠੀ ਕਰਨੀ ਤੇ ਲੜਾਂਗੇ, ਹੋਰ ਕੀ।
ਜਦੋਂ ਮੇਰੀ ਗੱਲ ਸੁਣੋ।
ਨਹੀਂ ਨਹੀਂ, ਅਗਲਾ ਪੁੱਠੀ ਗੱਲ ਕਰੂਗਾ ਅਸੀਂ।
ਤੁਸੀਂ ਇਹ ਕਹਿ ਰਹੇ ਹੋ ਵੀ ਜੇ ਸਾਡਾ ਅੰਦਰ ਏਜੰਟ ਬੈਠੂਗਾ ਤਾਂ ਲੜਾਈ ਹੋਊਗੀ, ਫਿਰ ਇਹਦਾ ਮਤਲਬ ਇਹ ਇਹਦਾ ਮਤਲਬ ਇਹ ਹੈ ਵੀ ਤੁਸੀਂ ਇਕੱਲੇ ਬਹਿਣਾ ਚਾਹੁੰਦੇ ਹੋ ਤੇ ਮਨਮਰਜ਼ੀ ਦਾ ਅੰਦਰ ਵੋਟਾਂ ਪਾਉਣੀਆਂ ਚਾਹੁੰਦੇ ਹੋ।
ਜਦੋਂ ਬੋਲੂਗਾ ਅਸੀਂ ਵੋਟਾਂ ਕਿ ਅਜੇ 35 40 ਵੋਟਾਂ ਪਈਆਂ ਤੇ 100 ਵੋਟ ਪੈਣੀ।
ਹਾਰ ਜਿੱਤ ਇੱਕ ਵੋਟ ਤੇ ਹੁੰਦੀ ਹੈ ਜੀ, ਇੱਕ ਤੇ ਵੀ ਹੋ ਸਕਦੀ ਹੈ।
ਮੈਂ ਕਹਿੰਦਾ ਜਿੰਨੀਆਂ ਮਰਜ਼ੀ ਹੋ ਜਾਣ, ਸਾਨੂੰ ਉਹਦੇ ਨਾਲ ਹਾਰ ਜਿੱਤ ਨਾਲ ਨਹੀਂ, ਸਾਨੂੰ ਦੱਸ ਨਾਲ ਹੈ।
ਲੜਾਈ ਤਾਂ ਹੋਊਗੀ, ਜਦੋਂ ਅਗਲਾ ਆਂਹਦਾ ਇਹਨੂੰ ਬਾਹਰ ਕੱਢ ਦੋ, ਲੜਾਈ ਕਿਉਂ ਨਾ ਹੋਊਗੀ?
ਤੁਹਾਨੂੰ ਕੋਈ ਨਹੀਂ ਬਾਹਰ ਕੱਢਦਾ, ਤੁਹਾਡਾ ਏਜੰਟ ਬੈਠਾ ਅੰਦਰ, ਤੁਹਾਡਾ ਪੋਲਿੰਗ ਏਜੰਟ ਅੰਦਰ ਬੈਠਾ, ਸਾਡੇ ਏਜੰਟ ਨੂੰ ਤੁਸੀਂ ਬਹਿਣ ਨਹੀਂ ਦੇ ਰਹੇ, ਉਲਟਾ ਕਹਿੰਦੇ ਲੜਾਈ ਹੋਊਗੀ।
ਤੁਸੀਂ ਇਹ ਏਜੰਟ ਨੂੰ
ਤੁਸੀਂ ਡਾਇਰੈਕਟਲੀ ਫਿਰ ਡਾਇਰੈਕਟ ਧਮਕੀ ਇਹੀ ਆ ਵੀ ਜੇ ਏਜੰਟ ਅਸੀਂ ਭਾਵਾਂਗੇ ਤਾਂ ਲੜਾਈ ਹੋਊਗੀ।
ਤੁਹਾਡਾ ਏਜੰਟ ਕਹਿ ਰਿਹਾ ਹੈ।
ਹੁੰਦਾ ਯਾਰ, ਕਿੱਥੇ ਆ ਬਾਹਰ? ਏਜੰਟ ਦਾ ਟਾਈਮ ਕਿੰਨੇ ਦਾ ਹੁੰਦਾ ਹੈ ਬਹਿਣ ਦਾ? ਕਿੰਨੇ ਦਾ ਟਾਈਮ ਹੁੰਦਾ ਏਜੰਟ ਦਾ?
ਸਾਨੂੰ ਇਹਦੇ ਬਾਰੇ ਪਤਾ ਇਸ ਤੇ ਗੱਲ ਵੇਖੋ,
7 ਵਜੇ ਆਉਣਾ ਹੁੰਦਾ।
11 ਵਜੇ ਆ ਕੇ
ਉਹਨੇ ਸਾਨੂੰ ਪੁੱਠਾ ਸਿੱਧਾ ਬੋਲਣਾ, ਸਾਡੀ ਮਕਾਲ ਹੋਣੀ।
ਸਾਡੀ ਮਕਾਲ
ਕਿੰਨੇ ਕਿੰਨੇ?
ਉਹ ਸਾਡੇ ਪਿੰਡ ਵਾਲੇ ਨੇ।
ਸਾਡੇ ਕੋਲੇ ਰਾਈਟ ਆ, ਸਾਡਾ ਪੋਲਿੰਗ ਏਜੰਟ ਖੜਾ ਇੱਥੇ, ਅਸੀਂ ਉਹਨੂੰ ਅੰਦਰ ਬਿਠਾਉਣਾ ਹੈ। ਸਟਾਫ ਤਿਆਰ ਬੈਠਾ ਬਿਠਾਉਣ ਲਈ, ਪਰ ਤੁਸੀਂ ਇਹ ਗੁਰਪ੍ਰੀਤ ਆ ਗੁਰਲਾਬ ਸਿੰਘ ਵੀ ਤੁਸੀਂ ਕੈਂਡੀਡੇਟ ਆ ਗਏ ਆ ਜਿਹੜੇ ਆਮ ਆਦਮੀ ਪਾਰਟੀ ਦੇ ਆ, ਏਜੰਟ ਤਾਂ ਆਪਾਂ ਅੰਦਰ ਬਿਠਾ ਸਕਦੇ ਆ।
8 ਵਜੇ, 8 ਵਜੇ।
ਸਵੇਰੇ ਕਿਉਂ ਨਹੀਂ ਪਾਇਆ?
8 ਵਜੇ ਕੈਂਡੀਡੇਟ ਜਿਹੜਾ ਏਜੰਟ ਬੈਠੂਗਾ, 8 ਵਜੇ ਅੰਦਰ ਆ ਕੇ ਵੋਟ ਪੋਲ ਕਰ ਜਾਂਦਾ।
ਜੇ ਲੇਟ ਹੋ ਗਏ ਯਾਰ ਬੰਦਾ
ਹਾਂਜੀ ਸਰ।
ਆਪਦੀ ਵਾਈਫ ਦੇ ਨਾਲ।
ਐਂਟਰ ਕਰਾ ਲਈਏ?
ਹਾਂ, ਉਹਨਾਂ ਨੇ ਉੱਪਰੋਂ ਅਥਾਰਟੀ ਲੈ ਲਈ ਜਦੋਂ ਮਿਲ ਗਈ।
ਠੀਕ ਆ, ਉੱਪਰੋਂ ਹੀ ਆ ਵੀਰੇ ਫੋਨ।
ਕੌਣ ਹੈ?
ਉਹ ਕਹਿੰਦੇ ਉੱਪਰੋਂ ਰਿਟਰਨਿੰਗ ਅਫਸਰ ਗੱਲ ਕਰ ਲਓ। ਅਮਨਪ੍ਰੀਤ ਇਹ ਮੁੰਡੇ ਨਾਲ ਗੱਲ ਕਰੀ ਸੀ, ਉਹ ਕਹਿੰਦਾ ਬਹਾ ਲਓ। ਉਹੀ ਮੁੰਡਾ ਜੇ ਪਹਿਲਾਂ ਗੱਲ ਕੀਤੀ ਸੀ ਤੁਹਾਡੇ ਨਾਲ ਹੀ ਕੀਤੀ ਸੀ ਤੇ ਮੇਰੇ ਨਾਲ ਬਾਈ।
ਪਹਿਲੋਂ ਜਿਹਨੇ ਗੱਲ ਕੀਤੀ।
ਆਰਓ ਆ, ਰਿਟਰਨਿੰਗ ਆਫੀਸਰ ਆ, ਪ੍ਰਸ਼ਾਸਨ ਦੇ ਲੈਵਲ ਤੇ ਫੋਨ ਆਇਆ ਹੈ ਉਹਨਾਂ ਤੋਂ। ਇਹਨਾਂ ਨੇ ਯੈਸ ਅੱਗੇ ਵੀ ਕਰਾਈ, ਦੁਬਾਰਾ ਫਿਰ ਉਹਦਾ ਕਾਲ ਆ ਗਈ ਹੈ।
ਜਿਹੜਾ ਹੁਣ ਐਂਟਰ ਕਰਦਾ ਪਿਆ, ਉਹ ਲਿਖ ਕੇ ਦੇ ਦੇ। ਸਾਡੇ ਬਾਈ ਜੀ ਚਾਰ ਬੈਠੇ ਨੇ ਕਿ 7 ਵਜੇ ਦੇ ਬੈਠੇ ਹੋਏ ਆ।